ਗਲੀ ਦੇ ਵਿੱਚ ਬਣੇ ਇਸ ਘਰ ਦੇ ਬਾਹਰ ਆ ਗਿਆ ਪੀਲਾ ਭੂੰਡ। ਪੀਲੇ ਭੂੰਡ ਨੇ ਸਕਿੰਟਾਂ ਦੇ ਵਿੱਚ ਕਰ ਦਿੱਤਾ ਇਹ ਘਰ ਢਹਿ ਢੇਰੀ, ਜਿਸ ਤੋਂ ਬਾਅਦ ਪੂਰਾ ਇਲਾਕਾ ਦੇਖ ਕੇ ਹੈਰਾਨ ਹੋ ਗਿਆ। ਦੱਸ ਦਈਏ ਕਿ ਤਸਵੀਰਾਂ jalandhar ਤੋਂ ਸਾਹਮਣੇ ਆਈਆਂ। ਲਗਾਤਾਰ ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ, ਜਿਹਦੇ ਚੱਲਦੇ jalandhar ਦੇ ਵਿੱਚ ਨਸ਼ਾ ਤਸਕਰ ਦੇ ਘਰ ਦੇ ਉੱਤੇ ਪੀਲਾ ਪੰਜਾ ਚਲਾਉਂਦੇ ਹੋਏ ਉਸ ਦੇ ਘਰ ਨੂੰ ਢਹਿ ਢੇਰੀ ਕਰ ਦਿੱਤਾ ਗਿਆ। ਦੱਸਿਆ ਜਾ ਰਿਹਾ ਕਿ ਉਕਤ ਵਿਅਕਤੀ ਨੂੰ ਕਈ ਵਾਰ ਨੋਟਿਸ ਜਾਰੀ ਕੀਤਾ ਗਿਆ, ਪਰ ਉਸ ਦੇ ਦੁਆਰਾ ਕੋਈ ਵੀ ਜਵਾਬ ਨਹੀਂ ਦਿੱਤਾ ਗਿਆ, ਜਿਹਦੇ ਚੱਲਦੇ ਪੁਲਿਸ ਦੀ ਅਗਵਾਈ ਦੇ ਵਿੱਚ ਇਸ ਵਿਅਕਤੀ ਦੇ ਘਰ ਦੇ ਬਾਹਰ ਬਣੇ ਨਜਾਇਜ਼ ਤਰੀਕੇ ਦੇ ਕਬਜ਼ੇ ਨੂੰ ਢਾਹ ਦਿੱਤਾ ਗਿਆ ਅਤੇ ਦੂਸਰੇ ਪਾਸੇ ਏਸੀਪੀ ਮੌਕੇ ਦੇ ਉੱਤੇ ਪਹੁੰਚੇ। ਉਹਨਾਂ ਕਿਹਾ ਕਿ ਇਸ ਵਿਅਕਤੀ ਦੇ ਉੱਤੇ ਪਹਿਲਾਂ ਹੀ 20 ਮਾਮਲੇ ਦਰਜ ਨੇ ਅਤੇ ਦੱਸਿਆ ਜਾ ਰਿਹਾ ਕਿ ਇਸ ਦਾ ਪੂਰਾ ਪਰਿਵਾਰ ਕਪੂਰਥਲਾ ਦੀ ਜੇਲ੍ਹ ਦੇ ਵਿੱਚ ਹੀ ਬੰਦ ਹੈ।
ਇਹ ਵਿਜੇ ਕੁਮਾਰ ਲੱਡੂ ਇੱਕ ਨੋਟੋਰੀਅਸ ਡਰੱਗ ਪੈਡਲਰ ਹੈਗੇ ਸੀ, ਜਿਨ੍ਹਾਂ ਤੇ 20 ਮੁਕੱਦਮੇ ਦਰਜ ਨੇ ਔਰ ਉਹਨਾਂ ਦੇ ਵੱਲੋਂ ਇਲੀਗਲ ਕੰਸਟਰਕਸ਼ਨ ਕੀਤੀ ਹੋਈ ਸੀ, ਜਿਹਨੂੰ ਸਾਡੀ ਕਾਰਪੋਰੇਸ਼ਨ ਨੇ ਢਾਇਆ। ਅਸੀਂ ਉਹਨਾਂ ਦੀ ਹੈਲਪ ਵਾਸਤੇ ਇੱਥੇ ਆਏ ਹਾਂ ਮੇਨਟੇਨ ਲਾਅ ਐਂਡ ਆਰਡਰ। ਪਰ ਇਹ ਫੈਮਿਲੀ ਸਾਰੀ ਦੀ ਸਾਰੀ ਨੋਟੋਰੀਅਸ ਹੈ ਜੀ। ਇਹ ਯੁੱਧ ਨਸ਼ਾ ਵਿਰੁੱਧ ਜੋ ਸੀਐਮ ਸਾਹਿਬ ਨੇ ਚਲਾਇਆ ਹੋਇਆ, ਉਹਦੇ ਤਹਿਤ ਇਹਦੀ ਵਾਈਫ ਵੀ ਅੰਦਰ ਹੈਗੀ ਹੈ ਜੀ। ਉਹਦੇ ਬੇਟੇ ਨੂੰ ਵੀ ਹਫਤਾ ਪਹਿਲਾਂ ਅਰੈਸਟ ਕੀਤਾ, ਉਹਦੇ ਕੋਲ ਵੀ ਡਰੱਗਸ ਰਿਕਵਰ ਹੋਈਆਂ ਸੀ ਔਰ ਲਗਾਤਾਰ ਡਰੱਗਸ ਦੇ ਵਿੱਚ ਡੀਲ ਕਰ ਰਿਹਾ। ਇਸ ਕਰਕੇ ਇਹਨਾਂ ਦੇ ਉੱਤੇ ਸਖਤ ਕਾਰਵਾਈ ਕੀਤੀ।
ਕਿੰਨੇ ਕੁ ਮਾਮਲੇ ਦਰਜ ਨੇ?
20 ਮੁਕੱਦਮੇ ਦਰਜ।
20 ਮੁਕੱਦਮੇ ਦਰਜ ਨੇ। ਤੇ ਹੁਣ ਜਿਹੜਾ ਵਿਜੇ ਕੁਮਾਰ ਤੇ ਇਕੱਲੇ ਤੇ ਹੁਣ ਵਿਜੇ ਕੁਮਾਰ ਬਾਹਰ ਆ ਜਾਂ ਅੰਦਰ?
ਥੱਲੇ ਵਿਜੇ ਕੁਮਾਰ ਅੰਦਰ ਹੈ ਜੀ, ਸਜ਼ਾ ਭੁਗਤ।
ਤੋਂ ਚੁਣਾਵ ਲੜਿਆ ਸੀ। ਦੇਖੋ, ਸਾਡਾ ਤਾਂ ਪਹਿਲੇ ਦਿਨ ਇੱਕੋ ਗੱਲ ਰਹੀ ਕਿ ਇਸ ਖੇਤਰ ਨੂੰ ਨਸ਼ਾ ਮੁਕਤ ਕਰਨਾ ਹੈ ਔਰ ਨਸ਼ਿਆਂ ਦੇ ਖਿਲਾਫ ਇੱਥੇ ਮੈਂ 3-4 ਵਾਰ ਧਰਨੇ ਵੀ ਦਿੱਤੇ ਆ। ਜਿਹੜੇ ਜਿਹੜੇ ਬੰਦੇ ਨਸ਼ਾ ਵੇਚਦੇ ਸੀ, ਉਹਨਾਂ ਨਸ਼ਾ ਮਾਫੀਆ ਦੇ ਖਿਲਾਫ ਕਮਿਸ਼ਨਰ ਸਾਹਿਬ ਨੂੰ ਦੱਸਿਆ, ਮਾਨਯੋਗ punjab ਦੇ ਡੀਜੀਪੀ ਸਾਹਿਬ ਨੂੰ ਵੀ ਚਿੱਠੀ ਲਿਖੀ ਹੈ। ਲੇਕਿਨ ਅੱਜ ਜਿਹੜਾ ਤੋੜ ਕੀਤੀ ਆ, ਬੜਾ ਵਧੀਆ ਹੈ। ਜਿਹੜਾ ਬੰਦਾ ਨਸ਼ਾ ਵੇਚੇ ਜਾਂ ਨਸ਼ੇ ਦਾ ਕੰਮ ਕਰੇ, ਉਹਨੂੰ ਜੇਲ੍ਹ ਦੇ ਅੰਦਰ ਵਿੱਚ ਬੰਦ ਕਰਨਾ ਚਾਹੀਦਾ ਹੈ ਤੇ ਨਾਲ ਦੀ ਨਾਲ ਜਿਹੜੀਆਂ 2 ਨੰਬਰ ਦੇ ਪੈਸਿਆਂ ਨਾਲ ਪ੍ਰਾਪਰਟੀਆਂ ਬਣਾਈਆਂ, ਪ੍ਰਾਪਰਟੀਆਂ ਵੀ ਤੋੜਨੀਆਂ ਚਾਹੀਦੀਆਂ। ਇਸ ਦੇ ਇਲਾਵਾ ਵੀ ਕੁਝ ਨਾਮ ਹੋਰ ਹੈ ਜਿਹੜੇ ਕਿ ਇਸ ਖੇਤਰ ਦੇ ਵਿੱਚ ਗੰਦ ਪਾ ਰਹੇ ਆ, ਗੰਦਾ ਕੰਮ ਕਰ ਰਹੇ, ਨਸ਼ਾ ਵੇਚ ਰਹੇ। ਮੇਰੀ ਮਾਨਯੋਗ ਜੁਆਇੰਟ ਸੀਪੀ ਸਾਹਿਬ ਨਾਲ ਗੱਲ ਹੋਈ ਹੈ, ਖੇਤਰ ਦੇ ਲੋਕ ਸਾਰੇ ਨਾਲ ਹੈ, ਉਹਨਾਂ ਦੇ ਨਾਮ ਵੀ ਲਿਖ ਕੇ ਦੇ ਰਹੇ ਆ ਔਰ ਪ੍ਰਸ਼ਾਸਨ ਤੋਂ, ਪੁਲਿਸ ਕਮਿਸ਼ਨਰ ਸਾਹਿਬ ਤੋਂ ਬੇਨਤੀ ਕਰਦੇ ਆ ਔਰ ਉਮੀਦ ਰੱਖਦੇ ਆ ਕਿ ਉਹਨਾਂ ਦੇ ਉੱਤੇ ਵੀ ਪਰਚਾ ਦਰਜ ਕਰਕੇ ਉਹਨਾਂ ਨੂੰ ਵੀ ਜੇਲ੍ਹ ਯਾਤਰਾ ਕਰਵਾਈ ਜਾਵੇ।
ਦੱਸ ਦਈਏ ਕਿ ਨਸ਼ਾ ਤਸਕਰਾਂ ਦੇ ਖਿਲਾਫ ਲਗਾਤਾਰ ਪੁਲਿਸ ਐਕਸ਼ਨ ਮੋਡ ਦੇ ਵਿੱਚ ਹੈ, ਜਿਹਦੇ ਚੱਲਦੇ ਪੀਲਾ ਪੰਜਾ ਚਲਾ ਕੇ ਉਹਨਾਂ ਦੇ ਨਜਾਇਜ਼ ਤੌਰ ਤੇ ਬਣਾਏ ਗਏ ਘਰਾਂ ਨੂੰ ਢਹਿ ਢੇਰੀ ਕੀਤਾ ਜਾ ਰਿਹਾ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।